Laadli (ਭਾਗ 64)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਸ਼ੁਰੂ ਕਰਦੇ ਹਾਂ ਅਸੀਂ ਅੱਜ ਦਾ ਭਾਗ। ਬਿੱਟੂ ਤੇ ਗੁੱਡੀ ਦੋਵੇਂ ਜਾਣੇ ਇੱਕ ਇੱਕ ਰੋਟੀ ਖਾਣ ਲੱਗੇ। ਮਾੜਾ ਜਿਹਾ ਗੁੱਡੀ ਬਿੱਟੂ ਕੰਨੀ ਵੇਖ ਲਿਆ ਕਰੇ ਤੇ ਬਿੱਟੂ ਗੁੱਡੀ ਕੰਨੀ ਵੇਖ ਲਿਆ ਕਰੇ, ਬੁਰਕੀ ਮੂੰਹ 'ਚ ਪਾਉਂਦਾ ਹੋਇਆ। ਫਿਰ ਦੇਖਦਾ ਦੇਖਦਾ ਕਹਿਣ ਲੱਗਾ, ਜੇ ਤੂੰ ਰੋਟੀ ਲਿਆਈ ਆ ਤਾਂ ਪਾਣੀ ਵੀ ਲਿਆਈ ਹੋਏਗੀ। ਗੁੱਡੀ ਬਿੱਟੂ ਵੱਲ ਵੇਖਣ ਲੱਗੀ ਤੇ ਪਾਣੀ ਵਾਲੀ ਬੋਤਲ ਬਿੱਟੂ ਦੇ ਅੱਗੇ ਕਰ ਦਿੱਤੀ ਥੈਲੇ 'ਚੋਂ ਕੱਢ ਕੇ। ਰੋਟੀ ਖਾ ਕੇ ਬਿੱਟੂ ਹੱਥਾਂ 'ਤੇ ਹੱਥ ਰੱਖ ਕੇ ਬਹਿ ਗਿਆ ਤੇ ਸਾਹਮਣੇ ਵੇਖਣ ਲੱਗਾ। ਫਿਰ ਗੁੱਡੀ ਝਿਜਕਦੀ ਹੋਈ ਬੋਲੀ, ਇੱਕ ਗੱਲ ਕਹਾਂ, ਬੁਰਾ ਤਾਂ ਨਹੀਂ ਮਨਾਏਗਾ? ਬਿੱਟੂ ਬੋਲਿਆ, ਨਹੀਂ ਮਨਾਉਂਦਾ ਬੁਰਾ। ਗੁੱਡੀ ਬੋਲੀ, ਜਦੋਂ ਤੂੰ ਪਹਿਲੀ ਦਫਾ ਆਇਆ ਸੀ ਨਾ ਜੀਜੇ ਸੁਰਿੰਦਰ ਨਾਲ, ਤਾਂ ਮੈਂ ਤੇਰੇ 'ਚ ਬਾਹਲੀ ਸਿਆਣਪ ਵੇਖੀ ਸੀ। ਗੁੱਡੀ ਇੰਨਾ ਬੋਲ ਕੇ ਚੁੱਪ ਹੋ ਗਈ। ਬਿੱਟੂ ਵੀ ਚੁੱਪ ਰਿਹਾ। ਫਿਰ ਬਿੱਟੂ ਬੋਲਿਆ, ਕਿਉਂ, ਹੁਣ ਨਹੀਂ ਲੱਗਦੀ ਸਿਆਣਪ? ਤਾਂ ਗੁੱਡੀ ਕਹਿਣ ਲੱਗੀ, ਪਤਾ ਨਹੀਂ, ਤੂੰ ਜਾਣਦਾ ਤੇਰੀ ਸਿਆਣਪ ਤੇ ਤੇਰੇ ਮਨ ਦੀ ਗੱਲ। ਬਿੱਟੂ ਗੁੱਡੀ ਕੰਨੀ ਵੇਖਣ ਲੱਗਾ ਤੇ ਗੁੱਡੀ ਬਿੱਟੂ ਕੰਨੀ ਵੇਖਦੀ ਹੋਈ ਸਾਹਮਣੇ ਵੱਲ ਵੇਖੀ ਗਈ। ਬਿੱਟੂ ਕਹਿਣ ਲੱਗਾ, ਮੈਂ ਇੱਕ ਗੱਲ ਕਹਾਂ, ਬੁਰਾ ਤਾਂ ਨਹੀਂ ਮਨਾਏਂਗੀ? ਤਾਂ ਗੁੱਡੀ ਬੋਲੀ, ਨਹੀਂ ਮਨਾਉਂਦੀ ਬੁਰਾ, ਪਰ ਦੁਬਾਰਾ ਇਹ ਨਾ ਬੋਲੀਂ ਕਿ ਤੂੰ ਮੈਨੂੰ ਪਸੰਦ ਨਹੀਂ। ਚੱਲ ਨਾ ਪਸੰਦ ਕਰ, ਪਰ ਇਹ ਕਿਹਾ ਵੀ ਨਾ ਕਰ। ਬਿੱਟੂ ਹੱਸ ਪਿਆ ਤੇ ਬੋਲਿਆ, ਅੱਛਾ, ਨਹੀਂ ਕਹਿੰਦਾ। ਤਾਂ ਗੁੱਡੀ ਕਹਿਣ ਲੱਗੀ, ਹੋਰ ਕਿਸੇ ਗੱਲ ਦਾ ਬੁਰਾ ਨਹੀਂ ਲੱਗਦਾ ਮੈਨੂੰ, ਬਸ ਇਸੇ ਗੱਲ ਦਾ ਬੁਰਾ ਲੱਗਦਾ ਜਦ ਤੂੰ ਇਹ ਸ਼ਬਦ ਮੈਨੂੰ ਬੋਲਦਾ। ਬਿੱਟੂ ਕਹਿਣ ਲੱਗਾ, ਅੱਛਾ, ਨਹੀਂ ਕਹਿੰਦਾ ਹੁਣ, ਪਰ ਤੈਨੂੰ ਨਹੀਂ ਪਤਾ ਕਮਲ ਨੂੰ ਮੈਂ ਬਹੁਤ ਚਾਹੁੰਦਾ ਸੀ। ਸਵੇਰੇ ਉੱਠ ਕੇ ਕੰਮ 'ਤੇ ਭੱਜ ਜਾਂਦਾ ਸੀ, ਫਿਰ ਆ ਕੇ ਉਹਨੂੰ ਮਿਲਣ ਦੀ ਝਾਕ ਰਹਿੰਦੀ ਸੀ। ਥੋੜ੍ਹੀਆਂ ਹਰਕਤਾਂ ਹੁਣ ਵੀ ਉਵੇਂ ਦੀਆਂ ਨੇ ਮੇਰੀਆਂ ਪਹਿਲਾਂ ਵਾਲੀਆਂ ਹੀ। ਮਾਂ ਤੋਂ ਵੱਢ ਵੀ ਪੈਂਦੀ ਸੀ, ਹਾਸੇ ਖੇਡ 'ਚ ਜ਼ਿੰਦਗੀ ਲੰਘ ਰਹੀ ਸੀ, ਪਰ ਹੁਣ ਸਭ ਮੁੱਕ ਗਿਆ ਲੱਗਦਾ। ਤਾਂ ਗੁੱਡੀ ਬੋਲੀ, ਤੂੰ ਸਹੀ ਹੈ ਆਪਣੀ ਜਗ੍ਹਾ, ਪਰ ਇੱਕ ਗੱਲ ਦੱਸ ਕਿ ਇੱਕ ਜਾਣੇ ਦੇ ਜਾਣ ਨਾਲ ਦੁਨੀਆ ਖਤਮ ਹੋ ਜਾਂਦੀ ਆ? ਦੂਜਿਆਂ ਦੀ ਵੀ ਜ਼ਿੰਦਗੀ ਖਤਮ ਹੋ ਜਾਂਦੀ ਆ? ਜਿਹਦੀ ਜਿੰਨੀ ਲਿਖੀ ਆ ਉਹ ਬੰਦਾ ਓਨੀ ਭੋਗਦਾ। ਸਾਡੇ ਹੱਥ ਵੱਸ ਵਿੱਚ ਜੇ ਕੁਝ ਹੁੰਦਾ ਤਾਂ ਕੁਝ ਕੀਤਾ ਜਾਂਦਾ। ਇਹ ਜਿਉਣਾ ਮਰਨਾ ਰੱਬ ਦੇ ਹੱਥ ਆ। ਤੈਨੂੰ ਪਤਾ, ਜਦੋਂ ਅਸੀਂ ਛੋਟੀਆਂ ਸੀ ਤਾਂ ਸਾਡੀ ਇੱਕ ਭੈਣ ਸੀ ਜੋ ਨਿੱਕੀ ਹੁੰਦੀ ਪੂਰੀ ਹੋ ਗਈ ਸੀ। ਅਸੀਂ ਸਾਰੇ ਟੁੱਟ ਗਏ ਸੀ, ਪਰ ਹੌਲੀ-ਹੌਲੀ ਅਸੀਂ ਉਹਦੇ ਦੁੱਖ ਤੋਂ ਬਾਹਰ ਆਏ, ਕਿਉਂਕਿ ਪਰਿਵਾਰ ਵਿੱਚ ਸਾਰੇ ਜਾਣੇ ਨੇ। ਮੇਰੇ ਮਾਪਿਆਂ ਦਾ ਬੁਰਾ ਹਾਲ ਸੀ ਉਦੋਂ। ਸਮਾਂ ਲੱਗਾ, ਦਰਦ ਨਹੀਂ ਜਾਂਦਾ, ਪਰ ਜੇ ਅਸੀਂ ਸਾਰਿਆਂ ਨੂੰ ਦੁੱਖ ਦੇਵਾਂਗੇ ਤਾਂ ਸਭ ਤੋਂ ਵੱਧ ਅਸੀਂ ਆਪਣੇ ਆਪ ਨੂੰ ਵੀ ਦੁਖੀ ਕਰਾਂਗੇ ਤੇ ਉਹ ਜਿਹੜਾ ਚਲਾ ਗਿਆ ਜੱਗ ਤੋਂ, ਉਹਦੀ ਆਤਮਾ ਨੂੰ ਵੀ ਦੁੱਖ ਲੱਗੂਗਾ। ਬਿੱਟੂ ਗੁੱਡੀ ਕੰਨੀ ਵੇਖੀ ਗਿਆ ਧਿਆਨ ਨਾਲ, ਪਰ ਗੁੱਡੀ ਸਾਹਮਣੇ ਵੱਲ ਵੇਖ ਕੇ ਬੋਲ ਰਹੀ ਸੀ। ਫਿਰ ਗੁੱਡੀ ਬੋਲੀ, ਤੂੰ ਬੇਸ਼ੱਕ ਕਮਲ ਭੈਣ ਨੂੰ ਨਾ ਭੁੱਲ, ਮੈਂ ਨਹੀਂ ਕਹਿੰਦੀ ਤੂੰ ਉਹਨੂੰ ਭੁੱਲ ਜਾ।
ਨਹੀਂ ਭੁੱਲਦਾ ਕੋਈ ਵੀ ਬੰਦਾ ਜਿਹੜਾ ਜੱਗ ਤੋਂ ਚਲਾ ਜਾਂਦਾ, ਪਰ ਤੂੰ ਮਾਂ ਨੂੰ ਦੁਖੀ ਨਾ ਕਰਿਆ ਕਰ। ਤੂੰ ਕੁਝ ਕਰੇਂਗਾ ਉਹਨੂੰ ਵੀ ਚੰਗਾ ਲੱਗੂ, ਹੋ ਸਕਦਾ ਕਮਲ ਭੈਣ ਨੂੰ ਵੀ, ਜਿੱਥੇ ਵੀ ਉਹ ਹੋਣੀ ਆ ਰੱਬ ਦੇ ਚਰਨਾਂ 'ਚ। ਫਿਰ ਗੁੱਡੀ ਚੁੱਪ ਹੋ ਗਈ। ਦੋਵੇਂ ਜਾਣੇ ਸਾਹਮਣੇ ਵੱਲ ਵੇਖਣ ਲੱਗੇ। ਗੱਲਾਂ ਬਾਤਾਂ ਕਰਦੇ ਹੋਏ ਬੱਸ ਅੱਡਾ ਆ ਗਿਆ ਤਾਂ ਬਿੱਟੂ ਬੋਲਿਆ, ਇਸ ਵਾਰ ਆਪਾਂ ਜਲਦੀ ਪਹੁੰਚ ਗਏ। ਗੁੱਡੀ ਕਹਿਣ ਲੱਗੀ, ਹਾਂ, ਇਸ ਵਾਰ ਬੱਸ ਖਰਾਬ ਨਹੀਂ ਹੋਈ ਨਾ, ਤੇ ਡਰਾਈਵਰ ਨੇ ਵੀ ਸਹੀ ਚਲਾਈ ਆ। ਬਿੱਟੂ ਕਹਿਣ ਲੱਗਾ, ਹਾਂ ਚੱਲ ਆ ਜਾ ਆ ਜਾ। ਫਿਰ ਆਪ ਅੱਗੇ ਨੂੰ ਜਾਣ ਲੱਗਾ ਤੇ ਰੁਕ ਗਿਆ ਕਿਉਂਕਿ ਸਵਾਰੀਆਂ ਉਤਰ ਰਹੀਆਂ ਸਨ। ਫਿਰ ਬੋਲਿਆ, ਰੁਕ ਜਾ, ਕਿਤੇ ਧੱਕਾ ਨਾ ਮਾਰ ਦੇਵੇ ਕੋਈ, ਲੰਘ ਜਾਣ ਦੇ ਸਾਰਿਆਂ ਨੂੰ। ਸਵਾਰੀਆਂ ਦੇ ਲੰਘਣ ਮਗਰੋਂ ਆਪ ਹੇਠਾਂ ਉਤਰ ਕੇ ਅੱਗੇ ਖਲੋ ਗਿਆ। ਗੁੱਡੀ ਉਤਰਨ ਲੱਗੀ ਤੇ ਥੈਲਾ ਫੜ ਲਿਆ ਤੇ ਉਹਦੇ ਵੱਲ ਹੱਥ ਵਧਾਇਆ। ਅੱਗੇ ਨੂੰ ਆ ਕੇ ਬੋਲਿਆ, ਇੱਥੇ ਉੱਚਾ ਜਿਹਾ ਜ਼ਿਆਦਾ, ਹੌਲੀ ਹੌਲੀ ਪੈਰ ਰੱਖੀਂ। ਅੱਜ ਪਹਿਲੀ ਵਾਰ ਗੁੱਡੀ ਨੂੰ ਬਿੱਟੂ ਦਾ ਉਹਦਾ ਹੱਥ ਫੜਨਾ ਬਹੁਤ ਚੰਗਾ ਲੱਗਾ। ਤੁਰਦੇ ਹੋਏ ਜਾ ਰਹੇ ਸਨ ਤਾਂ ਬੱਸ ਅੱਡੇ ਦੇ ਬਾਹਰੋਂ ਬਿੱਟੂ ਨੇ ਪੂਰਾ ਖਾਣ ਪੀਣ ਦਾ ਸਮਾਨ ਤੇ ਫਲ ਲੈ ਲਏ ਘਰ ਲਈ। ਫਿਰ ਇੱਕ ਰਿਕਸ਼ੇ ਵਾਲੇ ਨੂੰ ਰੋਕ ਲਿਆ ਤੇ ਪੁੱਛਣ ਲੱਗਾ, ਭਈਆ ਜਾਣਾ ਹੈ? ਤਾਂ ਰਿਕਸ਼ੇ ਵਾਲਾ ਰੁਕ ਕੇ ਕੋਲ ਆ ਗਿਆ। ਤਾਂ ਗੁੱਡੀ ਬੋਲੀ, ਤੁਰ ਕੇ ਹੀ ਚੱਲਦੇ ਹਾਂ? ਤਾਂ ਬਿੱਟੂ ਬੋਲਿਆ, ਨਹੀਂ, ਤੁਰ ਕੇ ਨਹੀਂ ਜਾਣਾ, ਅੱਧਾ ਘੰਟਾ ਲੱਗ ਜਾਣਾ, ਥੱਕ ਜਾਏਂਗੀ ਤੂੰ। ਹੱਥ ਫੜ ਕੇ ਗੁੱਡੀ ਨੂੰ ਰਿਕਸ਼ੇ 'ਚ ਬਿਠਾ ਦਿੱਤਾ ਤੇ ਰਿਕਸ਼ੇ ਵਾਲੇ ਨੂੰ ਕਹਿਣ ਲੱਗਾ, ਭਈਆ ਹੌਲੀ ਚਲਾਈਂ, ਠਿੱਬਲ ਠੋਲਿਆਂ ਸੇ ਬਚਾ ਕੇ। ਗੁੱਡੀ ਸ਼ਾਲ ਜਿਹੀ ਮੂੰਹ ਤੇ ਕਰਕੇ ਹਲਕਾ ਜਿਹਾ ਹੱਸ ਪਈ। ਬਿੱਟੂ ਵੀ ਬਹਿ ਗਿਆ ਰਿਕਸ਼ੇ ਵਿੱਚ ਤੇ ਰਿਕਸ਼ੇ ਵਾਲਾ ਬੋਲਿਆ, ਹਮ ਹੌਲੀ ਹੌਲੀ ਚਲਾਤੇ, ਹਮ ਕਭੀ ਭਗਾਤੇ ਨਹੀਂ ਹੈ। ਅੱਛਾ ਚੱਲ ਫਿਰ, ਬਿੱਟੂ ਬੋਲਿਆ। ਰਿਕਸ਼ੇ ਵਾਲਾ ਚੱਲ ਪਿਆ ਤੇ ਬਿੱਟੂ ਇੱਧਰ ਉੱਧਰ ਵੇਖਣ ਲੱਗਾ। ਗੁੱਡੀ ਚੁੱਪ ਬੈਠੀ ਰਹੀ ਮੂੰਹ ਜਿਹਾ ਢੱਕ ਕੇ। ਤਾਂ ਬਿੱਟੂ ਬੋਲਿਆ, ਤੂੰ ਕੋਈ ਹੋਰ ਕੋਟੀ ਸਵੈਟਰ ਨਹੀਂ ਲੈ ਕੇ ਆਈ? ਤਾਂ ਗੁੱਡੀ ਕਹਿਣ ਲੱਗੀ, ਕਿਉਂ, ਕੀ ਹੋਇਆ? ਤਾਂ ਬਿੱਟੂ ਬੋਲਿਆ, ਤੂੰ ਆਹ ਇੱਕੋ ਹੀ ਪਾਈ ਹੋਈ ਆ, ਰਾਤ ਨੂੰ ਸ਼ਾਮ ਨੂੰ ਉਹ ਠੰਡ ਹੋ ਜਾਂਦੀ ਆ। ਗੁੱਡੀ ਕਹਿਣ ਲੱਗੀ, ਨਹੀਂ, ਆਹ ਵਾਹਵਾ ਮੋਟੀ ਆ, ਘਰ ਦੀ ਬੁਣੀ ਹੋਈ ਆ ਨਾ ਤਾਂ ਕਰਕੇ। ਫਿਰ ਬਿੱਟੂ ਨੂੰ ਸਮਝ ਨਾ ਆਵੇ ਕੀ ਪੁੱਛਾਂ, ਤਾਂ ਬੋਲਿਆ, ਇੱਕ ਗੱਲ ਕਹਾਂ? ਗੁੱਡੀ ਬਿੱਟੂ ਵੱਲ ਗੌਰ ਨਾਲ ਵੇਖਣ ਲੱਗੀ। ਬਿੱਟੂ ਬੋਲਿਆ, ਉਹ ਨਹੀਂ ਕਹਿੰਦਾ, ਮੈਂ ਤਾਂ ਕਹਿਣਾ ਸੀ ਤੂੰ ਬਾਹਲੀ ਚੰਗੀ ਐ, ਲੈ ਤੇਰੇ ਪੇਕਿਆਂ ਦੀ ਗਲੀ ਵੀ ਆ ਗਈ। ਗੁੱਡੀ ਬਿੱਟੂ ਕੰਨੀ ਵੇਖਣ ਲੱਗੀ। ਗਲੀ ਥੋੜ੍ਹੀ ਖਰਾਬ ਸੀ ਤਾਂ ਰਿਕਸ਼ੇ ਵਾਲਾ ਬੋਲਿਆ, ਹਮ ਅੰਦਰ ਨਹੀਂ ਜਾ ਪਾਏਂਗੇ, ਹਮ ਇਸੇ ਇਸੇ ਮੋੜ 'ਤੇ ਆਪਕੋ ਉਤਾਰ ਦੇਂਗੇ, ਤੁਮ ਉਤਰ ਜਾਓ। ਗੁੱਡੀ ਤੇ ਬਿੱਟੂ ਮੋੜ 'ਤੇ ਹੀ ਉਤਰ ਗਏ। ਬਿੱਟੂ ਨੇ ਪੈਸੇ ਦਿੱਤੇ ਤੇ ਗੁੱਡੀ ਦੇ ਨਾਲ ਹੋ ਗਿਆ, ਥੈਲਾ ਫੜ ਕੇ, ਫਲ ਫੜ ਕੇ, ਖਾਣ ਪੀਣ ਦਾ ਸਮਾਨ ਲੈ ਕੇ ਮਗਰੇ ਮਗਰੇ ਨਾਲ ਨਾਲ ਤੁਰੀ ਗਿਆ। ਹੁਣ ਦੋਹੇਂ ਤੁਰਦੇ ਆਉਣ ਤਾਂ ਰਾਹ ਵਿੱਚ ਚਰਨੋਂ ਬੀਬੀ ਹਰ ਵਾਰ ਦੀ ਤਰ੍ਹਾਂ ਆਪਣੀਆਂ ਹਾਣ ਦੀਆਂ ਨਾਲ ਬੈਠੀ ਹੋਈ ਸੀ। ਗੁੱਡੀ ਉਹਨਾਂ ਕੋਲੋਂ ਲੰਘੀ ਤੇ ਸਤਿ ਸ਼੍ਰੀ ਅਕਾਲ ਬੁਲਾਈ ਉਹਨੇ। ਸਾਰਿਆਂ ਨੇ ਹੱਥ ਜੋੜੇ ਤੇ ਇੱਕ ਜਾਣੀ ਚੁੰਨੀ ਦਾ ਓਹਲਾ ਜਿਹਾ ਕਰਕੇ ਬੋਲੀ, ਆਹ ਪ੍ਰਾਹੁਣਾ ਉਹ ਨਹੀਂ ਆ ਜਿਹੜਾ ਕਾਰ 'ਤੇ ਆਇਆ ਸੀ ਗੁੱਡੀ ਦੇ ਵਿਆਹ ਤੋਂ ਪਹਿਲਾਂ?
ਚੱਲ ਕੋਈ ਨਹੀਂ, ਖਰਾਬ ਹੋਣੀ ਆ, ਤਾਂ ਨਹੀਂ ਆਏ ਹੋਣੇ ਉਹਦੇ 'ਚ। ਮੁਸ਼ਕਣੀਆਂ ਹੱਸਦੀਆਂ ਹੋਈਆਂ ਦੋ ਬੀਬੀਆਂ ਬੋਲੀਆਂ। ਬਿੱਟੂ ਪਿੱਛੇ ਸੀ ਤੇ ਪਿੱਛੇ ਮੁੜ ਕੇ ਉਹਨਾਂ ਵੱਲ ਵੇਖਣ ਲੱਗਾ। ਸਾਰੀਆਂ ਬੀਬੀਆਂ ਨੇ ਮੂੰਹ ਇੱਧਰ ਉੱਧਰ ਨੂੰ ਕਰ ਲਏ ਤੇ ਬਿੱਟੂ ਨੇ ਦੋ ਤਿਉੜੀਆਂ ਪਾ ਲਈਆਂ ਮੱਥੇ ਤੇ। ਗੁੱਡੀ ਅੱਗੇ ਸੀ ਤੇ ਘਰ ਅੰਦਰ ਜਾਣ ਦੀ ਉਹਨੂੰ ਕਾਹਲੀ ਸੀ। ਬੂਹਾ ਖੜਕਾਇਆ ਤੇ ਅੰਦਰੋਂ ਬੰਦ ਸੀ। ਮਲਕੀਤ ਦੀ ਆਵਾਜ਼ ਆਈ, ਆਉਣਾ ਭਾਈ, ਖਲੋ ਜੋ। ਜਿਵੇਂ ਹੀ ਬੂਹਾ ਖੋਲ੍ਹਿਆ, ਮਲਕੀਤ ਹੈਰਾਨ ਰਹਿ ਗਿਆ। ਪਰਨਾ ਜਿਹਾ ਲਪੇਟਿਆ ਹੋਇਆ ਸੀ, ਲੋਈ ਲਈ ਹੋਈ ਸੀ ਉੱਤੇ। ਬੋਲਿਆ, ਗੁੱਡੀਏ ਤੂੰ? ਆ ਜਾ ਮਲ, ਆ ਜਾ ਮੇਰੀ ਧੀਏ। ਬਹੁਤ ਪਿਆਰ ਦਿੱਤਾ, ਮਗਰ ਹੀ ਬਿੱਟੂ ਆ ਗਿਆ ਅੰਦਰ। ਮਲਕੀਤ ਨੇ ਘੁੱਟ ਕੇ ਗਲੇ ਲਾਇਆ ਬਿੱਟੂ ਨੂੰ। ਗੁੱਡੀ ਵੇਖਦੀ ਜਾਵੇ ਅੰਦਰ ਵੜਦੀ ਹੋਈ। ਬਾਹਲਾ ਖਲਾਰਾ ਪਿਆ ਹੋਇਆ ਸੀ, ਭਾਂਡੇ ਟਿੰਡੇ ਇੱਧਰ ਉੱਧਰ ਪਏ ਹੋਏ ਸਨ ਤੇ ਜਿਵੇਂ ਹੀ ਕਮਰੇ 'ਚ ਦਾਖਲ ਹੋਈ, ਸੰਤੋਖੀ ਸਿਰ ਤੇ ਗਰਮ ਸਕਾਫ ਬੰਨੀ ਬੈਠੀ ਹੋਈ ਸੀ ਪਿੱਠ ਜਿਹੀ ਕਰਕੇ। ਹੌਲੀ ਜਿਹੀ ਬੋਲੀ, ਗੁੱਡੀ ਦੇ ਬਾਪੂ, ਕੌਣ ਆਇਆ ਬਾਹਰ? ਮੈਥੋਂ ਰਸ ਨਹੀਂ ਖਾਧਾ ਜਾਂਦਾ, ਬਾਹਰ ਨੂੰ ਆਈ ਜਾਂਦਾ ਇਹ। ਕਹਾਣੀ ਜਾਰੀ ਹੈ ਜੀ। ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ, ਜੁੜੇ ਰਹੋ। ਧੰਨਵਾਦ ਜੀ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।